ਜਿਹੜੀਆਂ ਸਾਡੀਆਂ ਭਖਦੀਆਂ ਚਾਲੀ ਮੰਗਾਂ ਸੀ, ਉਹ 'ਚੋਂ ਪੰਦਰਾਂ ਮੰਗਾਂ ਤੇ ਸਹਿਮਤੀ ਹੋ ਗਈ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਪੰਦਰਾਂ ਅਗਸਤ ਨੂੰ ਇਹ ਐਲਾਨ ਜਿਹੜਾ ਮੰਗਾਂ ਲਾਗੂ ਕਰ ਦਾਂਗੇ, ਪਰੰਤੂ ਪੰਦਰਾਂ ਅਗਸਤ ਵੀ ਲੰਘ ਗਿਆ।
ਹੂੰ ਲਾਗੂ ਕਰ ਦਿੱਤੀ।
ਇਹ ਮੈਨੇਜਮੈਂਟ ਜਿਹੜੀ ਬਿਜਲੀ ਬੋਰਡ ਦੀ ਜਿਹੜੀ ਘਟੀਆ ਮੈਨੇਜਮੈਂਟ ਆ, ਇਹ ਤੇ ਕੋਈ ਇਹ ਤੇ ਕੰਨ ਤੇ ਜੂੰ ਨਹੀਂ ਸਰਕੀ। ਇੱਥੇ ਮੁਲਾਜ਼ਮਾਂ ਦੀ ਬਹੁਤ ਘਾਟ ਆ ਬਿਜਲੀ ਬੋਰਡ ਦੇ ਵਿੱਚ। ਸਾਡੇ ਮਾਛੀਵਾੜਾ ਸਬ ਡਿਵੀਜ਼ਨ ਦੇ ਵਿੱਚ ਪੰਤਾਲੀ ਲਾਈਨਮੈਨ ਆ, ਜਿਨ੍ਹਾਂ ਤੋਂ ਮੇਰੇ ਖਿਆਲ ਨਾਲ ਚਾਰ ਲਾਈਨਮੈਨ ਆ, ਬਾਕੀ ਚਾਲੀ ਪੋਸਟਾਂ ਖਾਲੀ ਹੋ ਪਈਆਂ ਨੇ।
ਹੂੰ ਕੋਈ ਰਾਤ ਨੂੰ ਐਮਰਜੈਂਸੀ ਪ੍ਰੋਬਲਮ ਦੇ ਲਈ ਵੀ ਤੁਹਾਨੂੰ ਉੱਠ ਕੇ ਜਾਣਾ ਪੈਂਦਾ ਕਿ ਨਹੀਂ?
ਬਿਲਕੁਲ ਜੀ, ਰਾਤ ਨੂੰ ਸਾਨੂੰ ਜਾਣਾ ਪੈਂਦਾ। ਜਦੋਂ ਵੀ ਕਾਲ ਆਉਂਦੀ ਆ, ਸਾਨੂੰ ਚੌਵੀ ਘੰਟੇ ਫੋਨ ਆਉਂਦਾ ਰਹਿੰਦਾ। ਜਦੋਂ ਵੀ ਕਾਲ ਆਉਂਦੀ ਆ, ਉਦੋਂ ਹੀ ਕਿਹਾ ਜਾਂਦਾ ਵੀ ਹੁਣੇ ਤੇਰੀ ਸਪਲਾਈ ਬੰਦ ਹੋ ਗਈ, ਤੇਰਾ ਆਹ ਹੋ ਗਿਆ। ਸਬ ਸਟੇਸ਼ਨਾਂ ਤੇ ਵੀ ਬੰਦੇ ਘੱਟ ਨੇ, ਫੀਲਡ ਦੇ ਵਿੱਚ ਵੀ ਲਾਈਨਮੈਨ ਵੀ, ਸਹਾਇਕ ਲਾਈਨਮੈਨ ਵੀ, ਆਰਟੀਐਮ ਵੀ, ਸਾਰੇ ਸਟਾਫ ਦੇ ਵਿੱਚ ਬਹੁਤ ਘਾਟ ਆ।
ਸਪਲਾਈ ਬੰਦ ਹੋ ਜਾਂਦੀ ਹੈ, ਕੋਈ ਸ਼ਹਿਰ ਦੀ ਲਾਈਟ ਬੰਦ ਹੋ ਜਾਂਦੀ ਹੈ, ਉਹ ਕੋਈ ਵੀ ਕੰਮ ਨਹੀਂ ਕੀਤਾ ਜਾਊਗਾ ਤਿੰਨ ਦਿਨਾਂ 'ਚ ਤੁਹਾਡੇ ਵੱਲੋਂ?
ਟੋਟਲੀ ਕੰਮ ਬੰਦ ਆ ਜੀ, ਕੋਈ ਵੀ ਕੰਮ ਨਹੀਂ ਕੀਤਾ ਜਾਊਗਾ। ਤੇ ਇਹ ਜਿਹੜੀ ਸਮੂਹਿਕ ਛੁੱਟੀ ਆ, ਜੇ ਇਹ ਪੰਜਾਬ ਦੀ ਜਿਹੜੀ ਮੈਨੇਜਮੈਂਟ ਆ ਬਿਜਲੀ ਬੋਰਡ ਦੀ ਘਟੀਆ, ਜੇ ਇਹਨੇ ਅੜੀਅਲ ਵਤੀਰਾ ਨਾ ਛੱਡਿਆ, ਇਹ ਜਿਹੜੀ ਛੁੱਟੀ ਆ ਇਹ ਅੱਗੇ ਵੀ ਵਧੂਗੀ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਜਿੱਥੇ ਪੰਜਾਬ ਭਰ ਦੇ ਵਿੱਚ ਡਾਕਟਰਾਂ ਦੇ ਵੱਲੋਂ ਤਿੰਨ ਦਿਨ ਦੇ ਲਈ ਹੜਤਾਲ ਕੀਤੀ ਗਈ ਸੀ ਆਪਣੀਆਂ ਮੰਗਾਂ ਨੂੰ ਲੈ ਕੇ, ਹਜੇ ਉਹ ਹੜਤਾਲ ਖਤਮ ਹੀ ਨਹੀਂ ਹੋਈ ਸੀ ਤਾਂ ਪੰਜਾਬ ਭਰ ਦੇ ਵਿੱਚ ਬਿਜਲੀ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਮੋਰਚਾ ਖੋਲ ਦਿੱਤਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਾਛੀਵਾੜਾ ਸਾਹਿਬ ਦੇ ਬਿਜਲੀ ਦਫ਼ਤਰ ਦੇ ਵਿੱਚ ਮੌਜੂਦ ਆ, ਜਿੱਥੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਰਾਜ ਬਿਜਲੀ ਬੋਰਡ ਦੇ ਅਧਿਕਾਰੀ ਜਿਹੜੇ ਨੇ, ਮੁਲਾਜ਼ਮ ਨੇ, ਕੰਮਕਾਜ ਛੱਡ ਕੇ ਧਰਨੇ ਦੇ ਉੱਤੇ ਬੈਠੇ ਨੇ। ਕਿਹੜੀਆਂ ਮੰਗਾਂ ਨੇ ਉਹਨਾਂ ਦੀਆਂ, ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਜਦੋਂ ਪਰ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤਾਂ ਉਸਦੇ ਉਸ ਸਰਕਾਰ ਬਣਨ ਦੇ ਸਮੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਇਹ ਕਿਹਾ ਸੀ ਕਿ ਸਾਡੀ ਸਰਕਾਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਧਰਨੇ ਲਗਾਉਣ ਦੀ ਜਾਂ ਮੁਜ਼ਾਹਰੇ ਕਰਨ ਦੀ ਜ਼ਰੂਰਤ ਨਹੀਂ ਪਊਗੀ। ਪਰ ਦੇਖ ਸਕਦੇ ਹੋ ਤੁਸੀਂ ਬਿਜਲੀ ਮੁਲਾਜ਼ਮ ਜਿਹੜੇ ਕਿ ਬਿਜਲੀ ਸਪਲਾਈ ਜਿਨ੍ਹਾਂ ਨੇ ਸਹੀ ਕਰਨੀ ਹੁੰਦੀ ਹੈ, ਸ਼ਹਿਰ ਦੀ ਸਾਰੀ ਬਿਜਲੀ ਕੋਈ ਪ੍ਰੋਬਲਮ ਆ ਜਾਂਦੀ ਹੈ, ਕੋਈ ਹਨੇਰੀ ਝੱਖੜ ਆ ਜਾਂਦਾ, ਦਿਨ ਰਾਤ ਇੱਕ ਕਰਕੇ ਮਿਹਨਤ ਕਰਦੇ ਨੇ, ਉਹਨਾਂ ਨੇ ਜਿਹੜਾ ਮੋਰਚਾ ਖੋਲ੍ਹਿਆ ਹੋਇਆ। ਗੱਲਬਾਤ ਕਰ ਲੈਂਦੇ ਆ ਕਿ ਮਾਮਲਾ ਕੀ ਹੈ ਸਾਰਾ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਾਂ, ਗੁਰਚਰਨ ਸਿੰਘ, ਸਬ ਡਿਵੀਜ਼ਨ ਪ੍ਰਧਾਨ ਮਾਛੀਵਾੜਾ ਸਾਹਿਬ।
ਬਾਈ ਜੀ, ਕੀ ਮਾਮਲਾ ਹੈ? ਤੁਸੀਂ ਹੜਤਾਲ ਦੇ ਉੱਤੇ ਬੈਠੇ ਹੋ, ਕਿੰਨੇ ਦਿਨਾਂ ਦੀ ਹੜਤਾਲ ਹੈ, ਮਾਮਲਾ ਕੀ ਹੈ ਸਾਰਾ, ਕਿਸ ਕਰਕੇ ਬੈਠੇ?
ਮਾਮਲਾ ਇੱਦਾਂ ਜੀ, ਤਿੰਨ ਦਿਨ ਦੀ ਸਮੂਹਿਕ ਛੁੱਟੀ ਤੇ ਆ ਜੀ ਅਸੀਂ। ਸਾਡੇ ਦੋ ਵੱਡੇ ਮੰਚ ਨੇ, ਬਿਜਲੀ ਏਕਤਾ ਮੰਚ ਤੇ ਜੁਆਇੰਟ ਫੋਰਮ। ਇਹਨਾਂ ਦੀ ਮੀਟਿੰਗ ਹੋਈ ਸੀ ਹਰਭਜਨ ਸਿੰਘ ਈ ਟੀ ਓ ਨਾਲ, ਜਿਹੜੇ ਆਪਣੇ ਬਿਜਲੀ ਮੰਤਰੀ ਨੇ, ਇਕੱਤੀ ਸੱਤ ਨੂੰ।
ਹੂੰ ਜੀ
ਉੱਥੇ ਜਿਹੜੀਆਂ ਸਾਡੀਆਂ ਭਖਦੀਆਂ ਚਾਲੀ ਮੰਗਾਂ ਸੀ, ਉਹ 'ਚੋਂ ਪੰਦਰਾਂ ਮੰਗਾਂ ਤੇ ਸਹਿਮਤੀ ਹੋ ਗਈ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਪੰਦਰਾਂ ਅਗਸਤ ਨੂੰ ਇਹ ਐਲਾਨ ਜਿਹੜੀਆਂ ਮੰਗਾਂ ਲਾਗੂ ਕਰ ਦਾਂਗੇ।
ਹੂੰ ਵੀ ਲਾਗੂ ਕਰ ਦਿੱਤੀਆਂ ਜਾਣ।
ਪਰੰਤੂ ਪੰਦਰਾਂ ਅਗਸਤ ਵੀ ਲੰਘ ਗਿਆ, ਇਹ ਮੈਨੇਜਮੈਂਟ ਜਿਹੜੀ ਬਿਜਲੀ ਬੋਰਡ ਦੀ ਜਿਹੜੀ ਘਟੀਆ ਮੈਨੇਜਮੈਂਟ ਆ, ਇਹ 'ਤੇ ਕੋਈ ਇਹ 'ਤੇ ਕੰਨ 'ਤੇ ਜੂੰ ਨਹੀਂ ਸਰਕੀ। ਫਿਰ ਉਸ ਤੋਂ ਬਾਅਦ ਇੱਕੀ ਨੌ ਤੋਂ ਸਾਡਾ ਵਰਕ ਟੂ ਰੂਲ ਚੱਲ ਰਿਹਾ, ਅਤੇ ਫਿਰ ਵੀ ਉਸ ਤੋਂ ਬਾਅਦ ਇੱਕ ਤਰੀਕ ਨੂੰ ਅਸੀਂ ਬਿਜਲੀ ਮੰਤਰੀ ਕੋਠੀ ਮੂਹਰੇ ਵੀ ਧਰਨਾ ਦਿੱਤਾ, ਉਹਨਾਂ ਨੇ ਤਾਂ ਵੀ ਕੋਈ ਹਿਲਜੁਲ ਨਹੀਂ ਹੋਈ। ਉਸ ਤੋਂ ਬਾਅਦ ਛੇ ਨੌ ਦੀ ਫਿਰ ਮੀਟਿੰਗ ਹੋਈ, ਫਿਰ ਵੀ ਉੱਥੇ ਜਿਹੜੀਆਂ ਮੰਗਾਂ 'ਤੇ ਸਹਿਮਤੀ ਬਣੀ ਸੀ। ਅਸੀਂ ਕਿਹਾ ਸੀ ਵੀ ਜਿਹੜੀ ਸਾਡੀਆਂ ਪੰਦਰਾਂ ਸੋਲਾਂ ਮੰਗਾਂ ਜਿਨ੍ਹਾਂ 'ਤੇ ਸਹਿਮਤੀ ਵੀ ਸਾਨੂੰ ਸਰਕੂਲਰ ਦੇ ਦਿਓ, ਪਰ ਪਰੰਤੂ ਉਹਨਾਂ ਨੇ ਕੁਛ ਸਾਡੀ ਸੁਣਵਾਈ ਨਹੀਂ ਹੋਈ ਹੈਗੀ। ਤਾਂ ਸਾਨੂੰ ਉੱਪਰੋਂ ਜਿਹੜੀ ਸਾਡੇ ਜ ਮੰਚ ਸੀ ਉਹਨਾਂ ਵੱਲੋਂ ਦਸ, ਗਿਆਰਾਂ, ਬਾਰਾਂ ਸਮੂਹਿਕ ਛੁੱਟੀ ਦੀ ਕਾਲ ਸੀ। ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ ਵੀ ਸਾਡੀ ਜਿਹੜੀ ਅੱਜ ਦੀ ਡੈਥ ਦੀ ਰੇਸ਼ੋ ਆ, ਇਹ ਡਿਫੈਂਸ ਨਾਲੋਂ ਵੀ ਵੱਧ ਗਈ ਆ। ਸਾਨੂੰ ਰੋਜ਼ ਸੁਣਨ ਨੂੰ ਮਿਲਦਾ ਸਾਡਾ ਕੋਈ ਕੱਚਾ ਮੁਲਾਜ਼ਮ ਚਾਹੇ ਪੱਕਾ ਮੁਲਾਜ਼ਮ ਵੀ ਉਹ ਉਹਦਾ ਜਾਨੀ ਨੁਕਸਾਨ ਹੋ ਰਿਹਾ। ਜਿਹੜੀ ਬਿਜਲੀ ਬੋਰਡ ਦੀ ਨੌਕਰੀ ਆ ਬਹੁਤ ਰਿਸਕ ਭਰੀ ਆ, ਪਲਾਸ ਦੇ ਇੱਕ ਇੰਚ 'ਤੇ ਜ਼ਿੰਦਗੀ ਆ, ਹੱਥ ਉੱਧਰ ਗਿਆ ਨਹੀਂ, ਬੰਦਾ ਗਿਆ ਨਹੀਂ ਹੈ। ਅਸੀਂ ਚਾਹੁੰਦੇ ਹਾਂ ਵੀ ਜਿਵੇਂ ਡਿਫੈਂਸ ਦੇ ਜਿਹੜੇ ਕਰਮਚਾਰੀ ਆ, ਵੀ ਜਿਵੇਂ ਉਹਨਾਂ ਨੂੰ ਇੱਕ ਕਰੋੜ ਰੁਪਏ ਦਾ ਮੁਆਵਜ਼ਾ ਮਿਲਦਾ, ਵੀ ਸਾਨੂੰ ਜਿਹੜੇ ਬਿਜਲੀ ਬੋਰਡ ਦੇ ਇੱਕ ਚਾਹੇ ਕੱਚਾ ਕਰਮਚਾਰੀ ਪੱਕਾ, ਉਹਨੂੰ ਵੀ ਮੁਆਵਜ਼ਾ ਮਿਲੇ, ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਅਤੇ ਜੇ ਕੋਈ ਜ਼ਖਮੀ ਹੋ ਜਾਂਦਾ ਸਾਡੇ ਇਲਾਜ ਦੀ ਸਹੂਲਤ ਕੈਸ਼ਲੈਸ ਹੋਵੇ। ਵੀ ਜੇ ਕਈ ਵਾਰੀ ਕੋਈ ਇਲਾਜ ਕਰਾਉਣਾ ਹੁੰਦਾ ਤਾਂ ਇੱਥੇ ਜਿਹੜੇ ਲੋਕਲ ਸਾਡੀ ਜਥੇਬੰਦੀਆਂ ਹੁੰਦੀਆਂ ਆਪਸ 'ਚ ਪੈਸੇ ਇਕੱਠੇ ਕਰਕੇ ਉਹਦਾ ਇਲਾਜ ਕਰਾਉਂਦੀਆਂ, ਮੈਨੇਜਮੈਂਟ ਵੱਲੋਂ ਇਹਦੇ ਸੰਬੰਧੀ ਕੋਈ ਉਪਰਾਲਾ ਨਹੀਂ ਕੀਤਾ ਗਿਆ। ਅਤੇ ਸਾਡੇ ਜਿਹੜਾ ਆਰ ਟੀ ਐਮ ਸਾਥੀ ਅੱਗੇ ਤਿੰਨ ਸਾਲ ਬਾਅਦ ਤਰੱਕੀ ਹੋ ਜਾਂਦੀ ਸੀ, ਉਹਨਾਂ ਨੂੰ ਨੌ ਨੌ ਸਾਲ ਹੋ ਗਏ, ਦਸ ਦਸ ਸਾਲ ਵੀ ਹੋ ਗਏ, ਉਹਨਾਂ ਦੇ ਤਰੱਕੀ 'ਚ ਖੜੋਤ ਆਈ ਹੋਈ ਆ। ਸਾਥੀ ਓ ਸੀ ਆ ਸਾਡਾ, ਉਹਨਾਂ ਦਾ ਪੇਮੈਂਟ ਦਾ ਮਸਲਾ ਬਹੁਤ ਚਿਰ ਤੋਂ ਭਖ ਰਿਹਾ। ਮੈਨੇਜਮੈਂਟ ਆ ਜਿਹੜੀ ਘਟੀਆ ਮੈਨੇਜਮੈਂਟ ਆ, ਉਹਦਾ ਕੋਈ ਨਹੀਂ ਹੈ। ਕੱਚੇ ਮੁਲਾਜ਼ਮ ਅਤੇ ਆਊਟਸੋਰਸ ਮੁਲਾਜ਼ਮ ਨੂੰ ਪੱਕਾ ਕੀਤਾ ਜਾਵੇ। ਇੱਥੇ ਮੁਲਾਜ਼ਮਾਂ ਦੀ ਬਹੁਤ ਘਾਟ ਆ ਬਿਜਲੀ ਬੋਰਡ ਦੇ ਵਿੱਚ। ਸਾਡੇ Machhiwara ਸਬ ਡਿਵੀਜ਼ਨ ਦੇ ਵਿੱਚ ਪੰਤਾਲੀ ਲਾਈਨਮੈਨ ਆ, ਜਿਨ੍ਹਾਂ ਤੋਂ ਮੇਰੇ ਖਿਆਲ ਨਾਲ ਚਾਰ ਲਾਈਨਮੈਨ ਆ, ਬਾਕੀ ਚਾਲੀ ਪੋਸਟਾਂ ਖਾਲੀ ਹੋ ਪਈਆਂ ਨੇ। ਵੀ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਭਰਤੀ ਹੋਵੇ ਉਹ ਠੇਕੇ 'ਤੇ ਨਾ ਹੋਵੇ, ਕਿਉਂਕਿ ਜੋਖਿਮ ਵਾਲੀ ਨੌਕਰੀ ਆ, ਉਹ ਪੂਰੀ ਰੈਗੂਲਰ ਭਰਤੀ ਹੋਵੇ। ਅਤੇ ਬਾਕੀ ਸਾਡੇ ਪ੍ਰਧਾਨ ਜੀ ਦੱਸਣਗੇ ਡਿਵੀਜ਼ਨ ਦਾ।
ਕਿਵੇਂ ਬਾਈ ਜੀ, ਕੰਮਕਾਰ ਸਾਰਾ ਬੰਦ ਕੀਤਾ ਗਿਆ? ਕੋਈ ਸਪਲਾਈ ਬੰਦ ਹੋ ਜਾਂਦੀ ਹੈ, ਕੋਈ ਸ਼ਹਿਰ ਦੀ ਲਾਈਟ ਬੰਦ ਹੋ ਜਾਂਦੀ ਹੈ, ਉਹ ਕੋਈ ਵੀ ਕੰਮ ਨਹੀਂ ਕੀਤਾ ਜਾਊਗਾ ਤਿੰਨ ਦਿਨਾਂ 'ਚ ਤੁਹਾਡੇ ਵੱਲੋਂ?
ਕੰਮ ਬੰਦ।
ਟੋਟਲੀ ਕੰਮ ਬੰਦ ਆ ਜੀ, ਕੋਈ ਵੀ ਕੰਮ ਨਹੀਂ ਕੀਤਾ ਜਾਊਗਾ। ਅਤੇ ਇਹ ਜਿਹੜੀ ਸਮੂਹਿਕ ਛੁੱਟੀ ਆ, ਜੇ ਇਹ ਪੰਜਾਬ ਦੀ ਜਿਹੜੀ ਮੈਨੇਜਮੈਂਟ ਆ ਬਿਜਲੀ ਬੋਰਡ ਦੀ ਘਟੀਆ, ਜੇ ਇਹਨੇ ਅੜੀਅਲ ਵਤੀਰਾ ਨਾ ਛੱਡਿਆ, ਇਹ ਜਿਹੜੀ ਛੁੱਟੀ ਆ ਇਹ ਅੱਗੇ ਵੀ ਵਧੂਗੀ।
ਹਾਂ, ਮਤਲਬ ਹੋਰ ਵੀ ਵੱਧ ਸਕਦਾ ਸਮਾਂ
ਹਾਂ ਜੀ, ਸੰਘਰਸ਼
ਹਾਂਜੀ, ਇਹ ਹੋਰ ਵੀ ਵੱਧ ਸਕਦਾ ਤੇ ਸੰਘਰਸ਼ ਹੋਰ ਵੀ ਤਿੱਖਾ ਹੋਊਗਾ। ਤੇ ਅਸੀਂ ਅਪੀਲ ਵੀ ਕਰਦੇ ਹਾਂ ਤੇ ਅਸੀਂ ਉਹਨਾਂ ਨੂੰ ਬੇਨਤੀ ਕਹਿ ਲਓ ਤੇ ਚੇਤਾਵਨੀ ਵੀ ਦਿੰਦੇ ਹਾਂ, ਜੇ ਤੁਸੀਂ ਸਾਡੀਆਂ ਜਿਹੜੀਆਂ ਮੰਗੀਆਂ ਮੰਗਾਂ ਨੇ ਜਿਹੜੀ ਸਹਿਮਤੀ ਲਾਗੂ ਉਹਦਾ ਸਰਕੂਲਰ ਜਾਰੀ ਕਰੋ, ਨਹੀਂ ਤਾਂ ਇਹ ਅਸੀਂ ਸੰਘਰਸ਼ ਹੋਰ ਵੀ ਤਿੱਖਾ ਕਰਾਂਗੇ।
ਮੰਗਾ।
ਕੀ ਨਾਮ ਹੈ ਜੀ ਤੁਹਾਡਾ, ਕਿਹੜੀ ਪੋਸਟ ਤੇ?
ਬਲਦੇਵ ਸਿੰਘ ਜੀ, ਜ਼ੋਨ ਪ੍ਰਧਾਨ ਪੀ ਐਚ ਡੀ।
ਜਿਵੇਂ ਬਾਈ ਉਹਨਾਂ ਨੇ ਦੱਸਿਆ ਕਿ ਤਿੰਨ ਦਿਨ ਦਾ ਸਾਡਾ ਐਲਾਨ ਹੈ, ਤਿੰਨ ਦਿਨ ਦੇ ਲਈ ਪੰਜਾਬ ਭਰ ਦੇ ਵਿੱਚ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ, ਤਾਂ ਕੰਮਕਾਰ ਠੱਪ ਕੀਤਾ ਗਿਆ, ਹੜਤਾਲ ਕੀਤੀ ਗਈ ਹੈ, ਤੇ ਉਸ ਦੇ ਵਿੱਚ ਜੇ ਗੱਲ ਕਰੀਏ ਤੁਹਾਡੇ ਨਾਲ ਜਿਹੜੇ ਨੇ, ਤੁਸੀਂ ਪੱਕੇ ਮੁਲਾਜ਼ਮ ਬੈਠੇ ਹੋ ਸਿਰਫ ਜਾਂ ਕੱਚੇ ਜਿਹੜੇ ਠੇਕੇ ਤੇ ਨੇ ਉਹ ਵੀ ਨਾਲ ਬੈਠੇ ਨੇ?
ਨਹੀਂ, ਪੱਕੇ ਮੁਲਾਜ਼ਮ ਸਾਰੇ ਬੈਠੇ ਆ ਜੀ।
ਸਾਰੇ ਪੱਕੇ ਮੁਲਾਜ਼ਮ।
ਹਾਂਜੀ, ਸਾਰੇ ਸੰਘਰਸ਼ ਪੂਰਾ ਕਰ ਰਹੇ ਨੇ। ਠੀਕ ਹੈ, ਬਿਜਲੀ ਸਪਲਾਈ ਤਿੰਨ ਦਿਨ ਤੋਂ ਬੰਦ ਰਹੂਗੀ, ਜੇ ਉਹ ਵੀ ਸਪਲਾਈ ਬੰਦ ਰਹੂਗੀ ਉਹਨੂੰ ਚਾਲੂ ਨਹੀਂ ਕੀਤਾ ਜਾਊਗਾ। ਅੱਗੇ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਊਗਾ। ਮੁਲਾਜ਼ਮਾਂ ਦੇ ਹੱਕੀ ਤੇ ਜਾਇਜ਼ ਮੰਗਾਂ, ਕਿਉਂ ਮੁਲਾਜ਼ਮ ਨਾਲ ਦੁਰਘਟਨਾ ਵਰਤਦੀ ਆ। ਸਮਰਾਲੇ ਦੇ ਵਿੱਚ ਬਿਲਕੁਲ ਭਰਤੀ ਨਹੀਂ ਕੀਤੀ ਗਈ। ਬਿਲਕੁਲ ਅਸੀਂ ਵਾਰ-ਵਾਰ ਐਮ ਐਲ ਏ ਨੂੰ ਵੀ ਅਪੀਲ ਕੀਤੀ, ਮੰਗ ਪੱਤਰ ਵੀ ਦਿੱਤੇ, ਪਰ ਸਮਰਾਲੇ ਦੇ ਵਿੱਚ ਸੁਣਵਾਈ ਨਹੀਂ ਕੀਤੀ। ਸਨ ਉੱਨੀ ਤੋਂ ਇਹਦੇ ਵਿੱਚ ਕੋਈ ਰੈਸਟ ਨਹੀਂ ਦਿੱਤੀ ਗਈ। ਮੁਲਾਜ਼ਮ ਦੇ ਵਿੱਚ ਬਹੁਤ ਭਰਿਆ ਰੋਸ ਆ। ਇਹ ਰੋਸ ਨੂੰ ਲਾਗੂ ਬਿਲਕੁਲ ਓਕਣੇ ਕੀਤਾ ਜਾ ਰਿਹਾ, ਧੱਕੇ ਨਾਲ ਇਹਨਾਂ ਤੇ ਡਿਊਟੀਆਂ ਲਵਾਈਆਂ ਜਾ ਰਹੀਆਂ ਨੇ ਤੇ ਮੁਲਾਜ਼ਮ ਨੂੰ ਰੈਸਟ ਨਹੀਂ ਮਿਲੀ ਜਾਂਦੀ।
ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਨੇ ਤੁਹਾਨੂੰ ਕੰਮਕਾਰ ਕਰਨ ਦੇ ਲਈ? ਕਈ ਵਾਰੀ ਰਾਤ ਨੂੰ ਹਨੇਰੀ ਝੱਖੜ ਮੀਂਹ ਆ ਜਾਂਦਾ, ਤੁਹਾਨੂੰ ਮੌਕੇ ਤੇ ਉਦੋਂ ਵੀ ਜਾਣਾ ਪੈਂਦਾ, ਨਾਲ ਦੀ ਨਾਲ ਇਹ ਕਿਹਾ ਜਾਂ ਕਹਿ ਦਿੱਤਾ ਜਾਂਦਾ ਕਿ ਲਾਈਟ ਚਾਲੂ ਕਰਨੀ ਹੈ ਥੋੜ੍ਹੀ ਦੇਰ ਦੇ ਵਿੱਚ ਵਿੱਚ। ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਕੰਮ ਕਰਨ?
ਸਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਨੇ, ਜਿਵੇਂ ਗੱਡੀ ਨਹੀਂ ਮਿ- ਮਿਲਦੀ, ਸਾਡੇ ਮੌਕੇ ਤੇ ਇੱਥੇ ਕੋਈ ਬੰਦਾ ਨਹੀਂ ਹੁੰਦਾ, ਪੋਲ ਟੁੱਟ ਜਾਂਦਾ, ਸਾਨੂੰ ਪੋਲ ਨਹੀਂ ਮਿਲਦਾ ਤਾਂ ਟਰੈਕਟਰ ਨਾਲ ਕਿਸੇ ਦੀ ਟਰਾਲੀ ਨਾਲ ਖਿੱਚ ਕੇ ਲਿਆਉਣਾ ਪੈਂਦਾ, ਰੱਸਾ ਲੈਣਾ ਪੈਂਦਾ, ਪੌੜੀ ਲੈਣੀ ਪੈਂਦੀ ਆ। ਖਪਤਕਾਰਾਂ ਨੂੰ ਨਾਲ ਜੋੜ ਕੇ ਅਸੀਂ ਸਪਲਾਈ ਦਿੱਤੀ ਜਾਂਦੀ ਆ।
ਕਈ ਵਾਰੀ ਇੱਦਾਂ ਵੀ ਹੁੰਦਾ ਜਿਵੇਂ ਦਿਨ ਦਾ ਤਾਂ ਚਲੋ ਮੰਨਿਆ ਦਿਨ ਦੇ ਵਿੱਚ ਕੋਈ ਪ੍ਰੋਬਲਮ ਪੈ ਗਈ ਠੀਕ ਕਰ ਦਿੰਦੇ ਹੋ, ਕੋਈ ਰਾਤ ਨੂੰ ਐਮਰਜੈਂਸੀ ਪ੍ਰੋਬਲਮ ਦੇ ਲਈ ਵੀ ਤੁਹਾਨੂੰ ਉੱਠ ਕੇ ਜਾਣਾ ਪੈਂਦਾ ਕਿਵੇਂ ਰਾਤ?
ਬਿਲਕੁਲ ਜੀ, ਰਾਤ ਨੂੰ ਸਾਨੂੰ ਜਾਣਾ ਪੈਂਦਾ। ਜਦੋਂ ਵੀ ਕਾਲ ਆਉਂਦੀ ਆ ਸਾਨੂੰ ਚੌਵੀ ਘੰਟੇ ਫੋਨ ਆਉਂਦਾ ਰਹਿੰਦਾ। ਜਦੋਂ ਵੀ ਕਾਲ ਆਉਂਦੀ ਆ ਉਦੋਂ ਹੀ ਕਿਹਾ ਜਾਂਦਾ ਵੀ ਹੁਣੇ ਤੇਰੀ ਸਪਲਾਈ ਬੰਦ ਹੋ ਗਈ, ਤੇਰਾ ਆਹ ਹੋ ਗਿਆ। ਸਬ ਸਟੇਸ਼ਨਾਂ ਤੇ ਵੀ ਬੰਦੇ ਘੱਟ ਨੇ, ਫੀਲਡ ਦੇ ਵਿੱਚ ਵੀ ਲਾਈਨਮੈਨ ਵੀ, ਸਾਈਕਲ ਲਾਈਨਮੈਨ ਵੀ, ਆਰਟੀਐਮ ਵੀ, ਸਾਰੇ ਸਟਾਫ ਦੇ ਵਿੱਚ ਬਹੁਤ ਘਾਟ ਆ।
ਤਾਂ ਬਿਲਕੁਲ ਜੀ, ਗੱਲਬਾਤ ਕੀਤੀ ਹੈ ਅਸੀਂ ਬਿਜਲੀ ਮੁਲਾਜ਼ਮਾਂ ਦੇ ਵੱਲੋਂ ਮੁਲਾਜ਼ਮਾਂ ਦੇ ਨਾਲ, ਜਿਹੜੇ ਕਿ ਤਿੰਨ ਦਿਨ ਦੀ ਸਮੂਹਿਕ ਉਹਨਾਂ ਨੇ ਕਿਹਾ ਕਿ ਕੰਮਕਾਰ ਸਾਡੇ ਨੇ ਜਿਹੜੇ ਉਹ ਬੰਦ ਕੀਤੇ ਗਏ ਨੇ, ਕੋਈ ਵੀ ਕੰਮ ਹੈ ਜਿਹੜਾ ਬਿਜਲੀ ਦਫ਼ਤਰ ਦਾ ਜਾਂ ਕੋਈ ਫੀਲਡ ਦਾ ਕੰਮ ਜਿਹੜਾ ਉਹ ਨਹੀਂ ਕੀਤਾ ਜਾਊਗਾ। ਉਹਨਾਂ ਦੀਆਂ ਮੰਗਾਂ ਨੇ ਕੁਝ ਕਈ ਤਰ੍ਹਾਂ ਦੀਆਂ ਉਹਨਾਂ ਨੇ ਮੰਗਾਂ ਦੱਸੀਆਂ ਆਪਣੀਆਂ ਕਿ ਉਹਨਾਂ ਦੇ ਉੱਤੇ ਸਾਡੀ ਸਹਿਮਤੀ ਜਿਹੜੀ ਹੈ ਬਿਜਲੀ ਮੰਤਰੀ ਨੇ ਜਿਹੜੇ ਹਰਭਜਨ ਸਿੰਘ ਈਟੀਓ ਉਹਨਾਂ ਦੇ ਨਾਲ ਬਣ ਗਈ ਸੀ, ਪਰ ਫਿਰ ਵੀ ਉਸ ਤੋਂ ਬਾਅਦ ਵੀ ਜਿਹੜੀਆਂ ਮੰਗਾਂ ਤੇ ਸਹਿਮਤੀ ਬਣੀ ਸੀ ਉਹ ਲਾਗੂ ਨਹੀਂ ਕੀਤੀਆਂ ਗਈਆਂ, ਜਿਸ ਕਰਕੇ ਅਸੀਂ ਤਿੰਨ ਦਿਨ ਦੀ ਹੜਤਾਲ ਤੇ ਹਾਂ। ਪਰ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਜਿਹੜਾ ਸੰਘਰਸ਼ ਹੈ ਹੋਰ ਤਿੱਖਾ ਹੋਵੇਗਾ, ਹੋਰ ਤਿੱਖਾ ਕੀਤਾ ਜਾਵੇਗਾ। ਚੇਤਾਵਨੀ ਹੈ ਜਿਹੜੀ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਚੇਤਾਵਨੀ ਦਿੰਦੇ ਹਾਂ ਪੰਜਾਬ ਸਰਕਾਰ ਨੂੰ। ਹੁਣ ਦੇਖਣਾ ਇਹ ਹੋਵੇਗਾ ਕਿ ਪੰਜਾਬ ਸਰਕਾਰ ਇਹਨਾਂ ਦੀਆਂ ਮੰਗਾਂ ਮੰਨਦੀ ਹੈ ਜਾਂ ਨਹੀਂ ਮੰਨਦੀ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।